ਲਗਾਤਾਰ ਸੜਕੀ ਹਾਦਸੇ ਵੱਧ ਰਹੇ ਨੇ। ਇਸੇ ਕੜੀ ਵਿੱਚ ਹੀ ਇੱਕ ਹੋਰ ਹਾਦਸਾ ਹੋਇਆ ਪਟਿਆਲਾ ਦੇ ਵਿੱਚ, ਜਿੱਥੇ ਪਟਿਆਲਾ ਦੇ ਸਮਾਨਾ 'ਚ ਵੱਡਾ ਹਾਦਸਾ ਵਾਪਰਿਆ। ਇੱਥੇ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਵਿੱਚ ਵੈਨ ਡਰਾਈਵਰ ਸਮੇਤ ਸੱਤ ਬੱਚਿਆਂ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ ਵੈਨ ਤੇ ਇਸ ਦੀ ਟਿੱਪਰ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਡਰਾਈਵਰ ਨੇ ਵੀ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਘਟਨਾ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਤੇ ਇਸ ਤੋਂ ਇਲਾਵਾ ਕੈਬਨਿਟ ਮੰਤਰੀ ਨੇ ਵੀ ਘਟਨਾ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਆ ਜੀ। ਬਹੁਤ ਡੈਡਲੀ ਐਕਸੀਡੈਂਟ ਹੋਇਆ ਹੈ ਤੇ ਇਹਦੇ ਵਿੱਚ ਕੁਝ ਬੱਚਿਆਂ ਦੇ ਹਤਾਹਤ ਹੋਣ ਦੀ ਵੀ ਹੈ ਸਾਡੇ ਕੋਲ ਇਨਫੋਰਮੇਸ਼ਨ। ਐਗਜ਼ੈਕਟ ਗਿਣਤੀ ਜਿਹੜੀ ਹੈ ਉਹ ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ ਜਿਹੜੀ ਹੈ ਬਾਅਦ ਵਿੱਚ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਤਾਂ ਇਹੀ ਹੈ ਕਿ ਜਿਹੜੀ ਗੱਡੀ ਹੈ ਉਹ ਡੈਮੇਜ ਹੈ, ਗੱਡੀ ਦਾ ਡਰਾਈਵਰ ਵੀ ਸਕੂਲ ਵਾਲਾ ਜਿਹੜਾ ਹੈ ਉਹ he is no more. Prima facie ਇਹੀ ਲੱਗ ਰਿਹਾ ਵੀ ਇਹ ਗੱਡੀ ਜਿਹੜੀ ਹੈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ। ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਲਈ ਇਹ ਬੱਚੇ ਸੀਗੇ ਜੀ ਇਹ, ਲੇਕਿਨ ਇਹ ਪ੍ਰਾਈਵੇਟਲੀ ਓਨਡ ਗੱਡੀ ਲੱਗ ਰਹੀ ਹੈ, ਤੋਂ ਹਲੇ ਇਨਕੁਆਇਰੀ ਚੱਲ ਰਹੀ ਹੈ ਇਸ ਤੇ।
ਦੇਖੋ ਜੀ, ਸਾਡੇ ਕੋਲ ਹਾਲ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ, ਇਹਨਾਂ ਚੋਂ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਵੈਰਿਟੀ ਕਾਫੀ ਜ਼ਿਆਦਾ ਹੈ। ਮੇਰੇ ਕੋਲ ਹਾਲੇ ਬੱਚੇ ਆਏ।
ਲਗਾਤਾਰ ਸੜਕੀ ਹਾਦਸੇ ਵੱਧ ਰਹੇ ਨੇ। ਇਸੇ ਕੜੀ ਵਿੱਚ ਹੀ ਇੱਕ ਹੋਰ ਹਾਦਸਾ ਹੋਇਆ ਪਟਿਆਲਾ ਦੇ ਵਿੱਚ, ਜਿੱਥੇ ਪਟਿਆਲਾ ਦੇ ਸਮਾਨਾ 'ਚ ਵੱਡਾ ਹਾਦਸਾ ਵਾਪਰਿਆ। ਇੱਥੇ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਵਿੱਚ ਵੈਨ ਡਰਾਈਵਰ ਸਮੇਤ ਸੱਤ ਬੱਚਿਆਂ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ ਵੈਨ ਤੇ ਇਸ ਦੀ ਟਿੱਪਰ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਡਰਾਈਵਰ ਨੇ ਵੀ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਘਟਨਾ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਤੇ ਇਸ ਤੋਂ ਇਲਾਵਾ ਕੈਬਨਿਟ ਮੰਤਰੀ ਨੇ ਵੀ ਘਟਨਾ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਆ ਜੀ। ਬਹੁਤ ਡੈਡਲੀ ਐਕਸੀਡੈਂਟ ਹੋਇਆ ਹੈ ਤੇ ਇਹਦੇ ਵਿੱਚ ਕੁਝ ਬੱਚਿਆਂ ਦੇ ਹਤਾਹਤ ਹੋਣ ਦੀ ਵੀ ਹੈ ਸਾਡੇ ਕੋਲ ਇਨਫੋਰਮੇਸ਼ਨ। ਐਗਜ਼ੈਕਟ ਗਿਣਤੀ ਜਿਹੜੀ ਹੈ ਉਹ ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ ਜਿਹੜੀ ਹੈ ਬਾਅਦ ਵਿੱਚ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਤਾਂ ਇਹੀ ਹੈ ਕਿ ਜਿਹੜੀ ਗੱਡੀ ਹੈ ਉਹ ਡੈਮੇਜ ਹੈ, ਗੱਡੀ ਦਾ ਡਰਾਈਵਰ ਵੀ ਸਕੂਲ ਵਾਲਾ ਜਿਹੜਾ ਹੈ ਉਹ he is no more. Prima facie ਇਹੀ ਲੱਗ ਰਿਹਾ ਵੀ ਇਹ ਗੱਡੀ ਜਿਹੜੀ ਹੈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ। ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਲਈ ਇਹ ਬੱਚੇ ਸੀਗੇ ਜੀ ਇਹ, ਲੇਕਿਨ ਇਹ ਪ੍ਰਾਈਵੇਟਲੀ ਓਨਡ ਗੱਡੀ ਲੱਗ ਰਹੀ ਹੈ, ਤੋਂ ਹਲੇ ਇਨਕੁਆਇਰੀ ਚੱਲ ਰਹੀ ਹੈ ਇਸ ਤੇ।
ਦੇਖੋ ਜੀ, ਸਾਡੇ ਕੋਲ ਹਾਲ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ, ਇਹਨਾਂ ਚੋਂ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਵੈਰਿਟੀ ਕਾਫੀ ਜ਼ਿਆਦਾ ਹੈ। ਮੇਰੇ ਕੋਲ ਹਾਲੇ ਬੱਚੇ ਆਏ।
ਲਗਾਤਾਰ ਸੜਕੀ ਹਾਦਸੇ ਵੱਧ ਰਹੇ ਨੇ। ਇਸੇ ਕੜੀ ਵਿੱਚ ਹੀ ਇੱਕ ਹੋਰ ਹਾਦਸਾ ਹੋਇਆ ਪਟਿਆਲਾ ਦੇ ਵਿੱਚ, ਜਿੱਥੇ ਪਟਿਆਲਾ ਦੇ ਸਮਾਨਾ 'ਚ ਵੱਡਾ ਹਾਦਸਾ ਵਾਪਰਿਆ। ਇੱਥੇ ਸਕੂਲ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਵਿੱਚ ਵੈਨ ਡਰਾਈਵਰ ਸਮੇਤ ਸੱਤ ਬੱਚਿਆਂ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ ਵੈਨ ਤੇ ਇਸ ਦੀ ਟਿੱਪਰ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਡਰਾਈਵਰ ਨੇ ਵੀ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਘਟਨਾ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਤੇ ਇਸ ਤੋਂ ਇਲਾਵਾ ਕੈਬਨਿਟ ਮੰਤਰੀ ਨੇ ਵੀ ਘਟਨਾ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਇਹ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਬੱਚੇ ਆ ਜੀ, ਬਹੁਤ ਡੈਡਲੀ ਐਕਸੀਡੈਂਟ ਹੋਇਆ ਹੈ ਤੇ ਇਹਦੇ ਵਿੱਚ ਕੁਝ ਬੱਚਿਆਂ ਦੇ ਹਤਾਹਤ ਹੋਣ ਦੀ ਵੀ ਹੈ ਸਾਡੇ ਕੋਲ ਇਨਫੋਰਮੇਸ਼ਨ। ਐਗਜ਼ੈਕਟ ਗਿਣਤੀ ਜਿਹੜੀ ਹੈ ਉਹ ਐਸਐਮਓ ਸਾਹਿਬ ਨਾਲ ਤਾਲਮੇਲ ਕਰਕੇ ਜਿਹੜੀ ਹੈ ਬਾਅਦ ਵਿੱਚ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਤਾਂ ਇਹੀ ਹੈ ਕਿ ਜਿਹੜੀ ਗੱਡੀ ਹੈ ਉਹ ਡੈਮੇਜ ਹੈ, ਗੱਡੀ ਦਾ ਡਰਾਈਵਰ ਵੀ ਸਕੂਲ ਵਾਲਾ ਜਿਹੜਾ ਹੈ ਉਹ he is no more. Prima facie ਇਹੀ ਲੱਗ ਰਿਹਾ ਵੀ ਇਹ ਗੱਡੀ ਜਿਹੜੀ ਹੈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆ ਰਹੀ ਸੀ। ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਲਈ ਇਹ ਬੱਚੇ ਸੀਗੇ ਜੀ ਇਹ, ਲੇਕਿਨ ਇਹ ਪ੍ਰਾਈਵੇਟਲੀ ਓਨਡ ਗੱਡੀ ਲੱਗ ਰਹੀ ਹੈ, ਤੋਂ ਹਲੇ ਇਨਕੁਆਇਰੀ ਚੱਲ ਰਹੀ ਹੈ ਇਸ ਤੇ।
ਦੇਖੋ ਜੀ, ਸਾਡੇ ਕੋਲ ਹਾਲ ਤੱਕ ਬਾਰਾਂ ਬੱਚੇ ਆ ਚੁੱਕੇ ਹੈਗੇ, ਜਿਨ੍ਹਾਂ ਚੋਂ ਚਾਰ ਬਰੋਡ ਡੈਡ ਸੀਗੇ, ਬਾਕੀ ਬੱਚੇ ਸੀਰੀਅਸ ਹੈਗੇ ਤੇ ਇੰਜਰੀ ਦੀ ਸਿਵੈਰਿਟੀ ਕਾਫੀ ਜ਼ਿਆਦਾ ਹੈ। ਮੇਰੇ ਕੋਲ ਹਾਲੇ ਬੱਚੇ ਆਏ।